ਬਾਈ ਜੀ, ਕਿਹੜਾ ਬੈੱਡ ਲੈ ਕੇ ਆਏ ਆਪਾਂ?
ਅੱਜ ਵੀਰੇ ਤੁਹਾਡੇ ਲਈ ਆਪਾਂ ਬਹੁਤ ਘੈਂਟ ਤੇ ਲਗਜ਼ਰੀ ਬੈੱਡ ਲੈ ਕੇ ਆਏ ਆਂਗੇ।
ਠੀਕ ਹੈ ਜੀ।
ਫਸਟ ਆਫ ਆਲ ਪਹਿਲਾਂ ਇਹਦੀ ਤੁਸੀਂ ਲੁੱਕ ਚੈੱਕ ਕਰੋ।
ਠੀਕ ਹੈ ਜੀ। ਤੇ ਵੀਰੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਦੇ ਵਿੱਚ ਕੀ ਕੀ ਮਿਲ ਜੂ ਆਪਾਂ ਨੂੰ?
ਪਹਿਲੀ ਗੱਲ ਵੀਰੇ, ਜਿਹੜਾ ਇਹ ਬੈੱਡ ਬਣਿਆ ਹੋਇਆ ਆਪਣਾ ਕੰਬੀਨੇਸ਼ਨ 'ਚ ਬਣਿਆ ਹੋਇਆ, ਆਪਣਾ ਲੈਦਰ ਸਵੈਟ ਪਲੱਸ ਵੈਲਵਟ ਕੱਪੜੇ ਦੇ ਆਪਾਂ ਕੰਬੀਨੇਸ਼ਨ 'ਚ ਬਣਾਇਆ ਹੋਇਆ ਇਹ ਬੈੱਡ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਆਪਣਾ ਕੱਪੜੇ ਦਾ ਸਟੱਫ ਹੈ ਦੋਨਾਂ ਦਾ, ਦੋਨੋਂ ਬੈਕਿੰਗ ਵਾਲੇ ਕੱਪੜੇ ਦੇ ਵਿੱਚ ਬਣੇ ਹੋਏ ਨੇ ਹੈਵੀ ਦੇ ਵਿੱਚ, ਤੇ ਇਹ ਕਸਟਮਾਈਜ਼ ਵੀ ਹੋ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੀ ਗੱਲ ਆਪਣੀ ਜਿਹੜੀ ਹੈ, ਜਿਹੜੀ ਇਹਦੇ ਉੱਤੇ ਪਾਲਿਸ਼ ਕੀਤੀ ਹੋਈ ਹੈ, ਸਾਰੀ ਪੀਯੂ ਦੇ ਵਿੱਚ ਪਾਲਿਸ਼ ਮਾਰੀ ਹੋਈ ਹੈ ਇਹਦੇ ਉੱਤੇ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਵੀ ਤੁਸੀਂ ਕਸਟਮਾਈਜੇਸ਼ਨ ਕਰਵਾ ਸਕਦੇ ਹੋ ਪਾਲਿਸ਼ ਦੇ ਵਿੱਚ।
ਠੀਕ ਹੈ ਜੀ।
ਨਾਲ ਇਹਦੇ ਡਬਲ ਦਰਾਜ ਵਾਲੀ ਸੈਟ ਹੀ ਆ ਜਾਂਦੀਆਂ ਨੇ। ਥੱਲੇ ਇਹਨਾਂ ਦੇ ਚਾਰ ਪੈਰ ਸਟੀਲ ਦੇ ਲੱਗੇ ਹੋਏ ਨੇ ਜੀ ਦੋਨਾਂ ਪਾਸੇ।
ਠੀਕ ਹੈ ਜੀ। ਸੈਟੀ ਆਪਾਂ ਖੋਲ ਕੇ ਦੇਖ ਸਕਦੇ ਹਾਂ ਜੀ?
ਖੋਲ ਕੇ ਦੇਖ ਸਕਦੇ ਹੋ ਵੀਰੇ, ਸਾਰੀ ਹੈਵੀ ਟੈਲੀ ਵਗੈਰਾ ਯੂਜ਼ ਕੀਤੀ ਹੁੰਦੀ ਹੈ, ਸਾਰੀ ਹੈਵੀ ਦੇ ਵਿੱਚ ਹੁੰਦੀ ਹੈ ਆਪਣੀ ਟੈਲੀ ਜਿਹੜੀ।
ਠੀਕ ਹੈ ਜੀ। ਖੋਲ੍ਹਣ ਦੇ ਵਿੱਚ ਤਾਂ ਨਹੀਂ ਦਿੱਕਤ ਹੋਣੀ ਜੀ?
ਨਹੀਂ, ਆਹ ਦੇਖੋ ਵੀਰੇ, ਮੈਂ ਤੁਹਾਨੂੰ ਚੈੱਕ ਕਰਵਾ ਰਿਹਾ ਨਾਲ ਦੀ ਨਾਲ, ਕੁਆਲਿਟੀ ਦੇਖੋ ਪੂਰੀ ਵਧੀਆ ਹੋਏਗੀ ਟੈਲੀ ਵਗੈਰਾ ਵੀ ਸਾਰਾ ਕੁਝ।
ਠੀਕ ਹੈ, ਫਿਰ ਤਾਂ ਕੁਆਲਿਟੀ ਤਾਂ ਆਪਾਂ ਨੂੰ ਵੀ ਕਹਿ ਦਈਏ ਬਹੁਤ ਵਧੀਆ ਮਿਲ ਜੂਗੀ। ਪ੍ਰਾਈਸ ਤਾਂ ਨਹੀਂ ਕੋਈ ਜ਼ਿਆਦਾ ਹੋਣ ਵਾਲਾ ਜੀ?
ਨਹੀਂ, ਪ੍ਰਾਈਸ ਆਪਣਾ ਜੈਨੂਇਨ ਹੀ ਰਹੇਗਾ ਵੀਰੇ, ਕੁਆਲਿਟੀ ਰਿਲੇਟਡ ਹੋਏਗਾ ਸਾਰਾ ਮੰਨ ਲਓ ਚੀਜ਼।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਇਹ ਬੈੱਡ ਮਿਲ ਗਿਆ ਆਪਾਂ ਨੂੰ, ਜੇ ਆਪਾਂ ਕਿਸੇ ਹੋਰ ਡਿਜ਼ਾਈਨ ਦਾ ਕਿਸੇ ਵੀ ਤਰ੍ਹਾਂ ਦਾ ਬੈੱਡ ਬਣਵਾਉਣਾ ਹੋਵੇ?
ਹਾਂਜੀ, ਉਹ ਵੀ ਬਣ ਜਾਏਗਾ। ਜੇ ਤੁਹਾਡੇ ਕੋਲ ਕੋਈ ਆਪਦੀ ਵੀ ਫੋਟੋ ਵਗੈਰਾ, ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ।
ਠੀਕ ਹੈ ਜੀ। ਬਈ ਆਹ ਕਿਵੇਂ ਖੁੱਲਦਾ ਕਿਵੇਂ ਆ ਬੈੱਡ ਤੇ ਪਲਾਈ ਜੀ ਰੱਖ ਰੱਖੇ ਉੱਪਰ ਤੁਸੀਂ?
ਇਹ ਵੀਰੇ ਹਾਈਡ੍ਰੋਲਿਕ ਬੈੱਡ ਹੈ, ਇਹ ਸਾਰਾ ਆਪਣਾ ਆਰਡਰ ਤੇ ਬਣਿਆ ਹੋਇਆ ਬੈੱਡ ਹੈਗਾ।
ਠੀਕ ਹੈ ਜੀ।
ਹਾਂਜੀ।
ਕਿਆ ਬਾਤ ਹੈ ਬਈ। ਤੇ ਅੰਦਰ ਵੀ ਵਧੀਆ ਮਟੀਰੀਅਲ ਲਾਇਆ ਲੱਗਦਾ ਬਈ।
ਹਾਂਜੀ, ਅੰਦਰ ਵੀ ਸਾਰਾ ਸੇਮ ਮਟੀਰੀਅਲ ਹੀ ਵਰਤਿਆ ਹੁੰਦਾ। ਜਿੰਨੇ ਐਮਐਮ ਦੀ ਪਲਾਈ ਆਪਾਂ ਉੱਪਰ ਲਾਉਂਦੇ ਹਾਂ, ਉਨੀ ਸਾਰੀ ਅੰਦਰ ਲੱਗੀ ਹੁੰਦੀ ਹੈ।
ਠੀਕ ਹੈ ਜੀ।
ਤੇ ਬਾਕੀ ਜਿਹੜੀ ਐ ਬਾਜ਼ਾਰਾਂ 'ਚ ਤੁਸੀਂ ਦੇਖਦੇ ਹੋਗੇ, ਅੰਦਰ ਕੋਈ ਫਿਨਿਸ਼ਿੰਗ ਨਹੀਂ ਹੁੰਦੀ।
ਠੀਕ ਹੈ ਜੀ।
ਆਪਣਾ ਅੰਦਰ ਵੀ ਦੇਖੋ ਸਾਰਾ ਕਲਰ ਮਾਰਿਆ ਹੋਇਆ ਹੈਗਾ।
ਠੀਕ ਹੈ ਜੀ।
ਮੰਨ ਲਓ ਇਹ ਚੀਜ਼ ਦੀ ਕੋਈ ਜ਼ਰੂਰਤ ਵੀ ਨਹੀਂ ਹੁੰਦੀ ਕਿ ਅੰਦਰ ਆਪਾਂ ਨਾ ਵੀ ਮਾਰੀਏ, ਪਰ ਆਪਾਂ ਕੁਆਲਿਟੀ ਨੂੰ ਬਰਕਰਾਰ ਕਰਨ ਦੇ ਲਈ ਸਾਰਾ ਕੁਝ ਕੰਪਲੀਟ ਕਰਕੇ ਦਿੰਦੇ ਹਾਂ ਕਸਟਮਰ ਨੂੰ।
ਠੀਕ ਹੈ ਵੀ ਮਾਰਕੀਟ ਦੀ ਚੀਜ਼ ਨੂੰ ਪੂਰਾ ਚੈਲੰਜ ਆ ਤੁਹਾਡਾ ਵੀ ਕੋਈ ਮਾੜੀ ਚੀਜ਼ ਨਹੀਂ ਵਰਤੀ ਜਾਣੀ।
ਹਾਂਜੀ। ਬਾਕੀ ਤੁਸੀਂ ਇਹਨੂੰ ਈਜ਼ੀਲੀ ਪੁਸ਼ ਵੀ ਕਰ ਸਕਦੇ ਹੋ, ਹਾਈਡ੍ਰੋਲਿਕ ਵਾਲਾ ਚੀਜ਼ ਹੈ।
ਠੀਕ ਹੈ ਜੀ। ਕਰਕੇ ਦਿਖਾਓਗੇ ਇੱਕ ਵਾਰੀ ਬੰਦੇ ਜੀ?
ਆਹ ਦੇਖੋ ਵੀਰੇ,
ਠੀਕ ਹੈ ਜੀ, ਕਿਆ ਬਾਤ ਹੈ। ਬੈੱਡ ਵੀ ਬਹੁਤ ਖੂਬਸੂਰਤ ਲੱਗ ਗਿਆ। ਤੇ ਬਈ ਕਲਰ ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਕਲਰ ਮਿਲ ਜਾਣਗੇ ਬੈੱਡ ਦੇ ਵਿੱਚ?
ਕਲਰ ਵੀਰੇ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ।
ਬੈੱਡ ਵੀਰੇ ਬਹੁਤ ਸੋਹਣੇ ਆਪਣੇ, ਤੇ ਇਸ ਤਰ੍ਹਾਂ ਦੇ ਹੋਰ ਬੈੱਡ ਖਰੀਦਣ ਲਈ ਕਿੱਥੇ ਆਉਣਾ ਪਊ?
ਇਸ ਤਰ੍ਹਾਂ ਦੇ ਵੀਰੇ ਹੋਰ ਬੈੱਡ ਖਰੀਦਣ ਲਈ ਤੇ ਬਾਕੀ ਹੋਰ ਵੀ ਫਰਨੀਚਰ ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਾਡੀ ਸ਼ੋਪ BARNALA WOODS ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਥੱਲੇ ਦਿੱਤੇ ਹੋਏ ਨੰਬਰ 9804242042 ਤੇ DM ਕਰ ਸਕਦੇ ਹੋ। Thank you.